ਜੈ ਸਾਈਆਂ ਦੀ। ਇੱਕ ਸਾਈਆਂ ਦਾ ਭਜਨ। ਮੈਂ ਵੀਰਵਾਰ ਦਰ ਆਉਂਦਾ ਵਾਂ, ਮੈਂ ਤੇਰੀਆਂ ਸਿਫਤਾਂ ਗਾਉਂਦਾ ਵਾਂ। ਮੈਂ ਵੀਰਵਾਰ ਦਰ ਆਉਂਦਾ ਵਾਂ, ਮੈਂ ਤੇਰੀਆਂ ਸਿਫਤਾਂ ਗਾਉਂਦਾ ਵਾਂ। ਇਸ ਬਚੜੇ ਆਪ ਨਿਮਾਣੇ ਦੀ, ਬਚੜੇ ਆਪ ਨਿਮਾਣੇ ਦੀ ਤੂੰ ਆਪ ਹਾਜ਼ਰੀ ਲਾ ਦੇਵੇਂ। ਮੈਨੂੰ ਲਿਖਣਾ, ਮੈਨੂੰ ਲਿਖਣਾ, ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਜਦੋਂ ਦਰ ਤੇਰੇ ਤੇ ਆ ਜਾਵਾਂ, ਮਨ ਆਪਣੇ ਸ਼ਾਂਤੀ ਪਾ ਜਾਵਾਂ। ਦਰ ਤੇਰੇ ਤੇ ਆ ਜਾਵਾਂ, ਮਨ ਆਪਣੇ ਸ਼ਾਂਤੀ ਪਾ ਜਾਵਾਂ। ਜਦੋਂ ਤੇਰਾ ਨਾਮ ਧਿਆਉਂਦਾ ਵਾਂ, ਤੇਰਾ ਨਾਮ ਧਿਆਉਂਦਾ ਵਾਂ, ਤੂੰ ਸਿੱਧੜੇ ਰਾਹ ਵਿਖਾ ਦੇਵੇਂ। ਮੈਨੂੰ ਲਿਖਣਾ, ਮੈਨੂੰ ਲਿਖਣਾ, ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਜਦੋਂ ਸੰਗ ਸ਼ੁਰੂ ਹੋ ਆਇਆ ਏ, ਤੇਰਾ ਹੀ ਲਿਖਿਆ ਗਾਇਆ ਏ। ਜਦੋਂ ਸੰਗ ਸ਼ੁਰੂ ਹੋ ਆਇਆ ਏ, ਤੇਰਾ ਹੀ ਲਿਖਿਆ ਗਾਇਆ ਏ। ਜੋ ਤੁਸਾਂ ਨੇ ਆਪ ਲਿਖਾਇਆ ਏ, ਸੰਗਤਾਂ ਦੀ ਝੋਲੀ ਪਾਇਆ ਏ। ਜੋ ਤੁਸਾਂ ਨੇ ਆਪ ਲਿਖਾਇਆ ਏ, ਸੰਗਤਾਂ ਦੀ ਝੋਲੀ ਪਾਇਆ ਏ। ਮੀਂਹ ਰਹਿਮਤ ਦਾ ਬਰਸਾ ਦੇਵੇਂ, ਰਹਿਮਤ ਦਾ ਬਰਸਾ ਦੇਵੇਂ। ਮੈਨੂੰ ਲਿਖਣਾ, ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਤੂੰ ਸਾਈਂ ਦਰਗੱਲੀ ਛਾਵਾਂ, ਲੈਂਦੀ ਦੁਨੀਆ ਤੇਰਾ ਹੀ ਨਾਵਾਂ। ਤੂੰ ਸਾਈਂ ਦਰਗੱਲੀ ਛਾਵਾਂ, ਲੈਂਦੀ ਦੁਨੀਆ ਤੇਰਾ ਹੀ ਨਾਵਾਂ। ਜਿਹੜਾ ਬਣ ਕੇ ਨਿਮਾਣਾ ਆ ਜਾ, ਉਹ ਖਾਲੀ ਝੋਲੀ ਨਹੀਂ ਜਾਂਦਾ। ਜਿਹੜਾ ਬਣ ਕੇ ਨਿਮਾਣਾ ਆ ਜਾਂਦਾ, ਉਹ ਖਾਲੀ ਝੋਲੀ ਨਹੀਂ ਜਾਂਦਾ। ਗੁਰਦੀਪ ਨਿਮਾਣੇ ਦੇ ਵਾਂਗੂ, ਗੁਰਦੀਪ ਨਿਮਾਣੇ ਦੇ ਵਾਂਗੂ, ਚਰਨਾਂ ਸੰਗ ਇਸ ਨੂੰ ਲਾ ਲੈਵੇ। ਮੈਨੂੰ ਲਿਖਣਾ, ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ, ਲਿਖਣਾ, ਲਿਖ ਲਿਖਣਾ, ਲਿਖਣਾ, ਲਿਖ ਲਿਖਣਾ, ਲਿਖਣਾ, ਲਿਖ ਲਿਖਣਾ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ। ਮੈਨੂੰ ਲਿਖਣਾ ਗਾਉਣਾ ਨਹੀਂ ਆਉਂਦਾ, ਤੂੰ ਆਪ ਲਿਖਾ ਗਵਾ ਦੇਵੇਂ।